24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ। ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ? ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ।
ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਹੁਣ ਰਾਜ ਸਭਾ ਤੋਂ ਬਾਅਦ ਜਦੋਂ ਵਿਧਾਇਕ ਦੇ ਤੌਰ ਤੇ ਉਤਾਰਿਆ ਗਿਆ ਸੀ, ਸਵਾਲ ਖੜੇ ਹੋਏ ਸੀ ਕਿ ਡਿਮੋਸ਼ਨ ਹੋ ਰਹੀ ਹੈ, ਪਰ ਅੱਜ ਉਹਨਾਂ ਦੀ ਪ੍ਰਮੋਸ਼ਨ ਹੋ ਗਈ ਹੈ। ਜੀ ਹਾਂ, ਅੱਜ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਗਿਆ ਹੈ। ਐਨਆਰਆਈ ਅਤੇ ਉਦਯੋਗ ਵਿਭਾਗ ਜਿਹੜਾ ਹੈ ਉਹ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ kuldeep dhaliwal ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਹੁਣ ਕੈਬਨਿਟ ਮਿਨਿਸਟਰੀ ਦੇ ਵਿੱਚ kuldeep dhaliwal ਨਹੀਂ ਰਹੇ। ਜੀ ਹਾਂ, ਕਿਉਂਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੀ ਜਗ੍ਹਾ ਸੰਜੀਵ ਅਰੋੜਾ ਨੂੰ ਐਨਆਰਆਈ ਵਿਭਾਗ ਦੇ ਦਿੱਤਾ ਗਿਆ ਹੈ। ਪਰ ਉਸ ਦੇ ਉੱਤੇ ਹੁਣ kuldeep dhaliwal ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਨਾ ਕਿਸੇ ਨੂੰ ਮੌਕਾ ਦੇਣਾ ਜ਼ਰੂਰੀ ਹੈ ਤੇ ਮੈਂ ਆਪਣੀ ਸੀਟ ਛੱਡ ਦਿੱਤੀ ਤੇ ਮੈਂ ਅਜਿਹਾ ਮੰਤਰੀ ਨਹੀਂ ਹਾਂ ਜੋ ਸਵਾਲ ਖੜੇ ਕਰਾਂਗਾ ਜਾਂ ਫਿਰ ਵਿਭਾਗਾਂ ਦੇ ਪਿੱਛੇ ਲੜਾਂਗਾ। ਹੋਰ ਕੀ ਕੁਝ ਬੋਲੇ kuldeep dhaliwal, ਆਓ ਸੁਣਦੇ ਹਾਂ।
ਸਾਰਿਆਂ ਦਾ, ਚੰਡੀਗੜ੍ਹ ਦੇ ਮੀਡੀਆ ਸਾਥੀਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਬਸ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ, 2013 ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। 24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ। ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ? ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ।
ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ 11,000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ 11,000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ। ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਐਨਆਰਆਈ ਡਿਪਾਰਟਮੈਂਟ ਦੇ ਉੱਤੇ ਲਾਈ, ਕਿਉਂਕਿ ਮੈਂ ਐਨਆਰਆਈ ਸੀਗਾ। ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 ਐਨਆਰਆਈ ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ 9 ਐਨਆਰਆਈ ਮਿਲਨੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਨੀਸ, ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ ਐਨਆਰਆਈ ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ, ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਹੈ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ, ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ, ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ। ਜੋ ਵੀ ਕੰਮ ਸਰਕਾਰ ਨੇ ਦਿੱਤਾ, ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ। ਮੇਰਾ ਹਲਕਾ ਅਜਨਾਲਾ ਹੈ। ਅਜਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ। ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ, ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਹੈ, ਉਹਦੇ ਵਿਕਾਸ ਲਈ ਮੈਂ ਰਾਤ ਦਿਨ ਇੱਕ ਕੀਤਾ ਹੋਇਆ, ਇੱਕ ਕਰਕੇ ਰੱਖੂੰਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ। ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟ ਵਾਧ ਨਾ ਰਹਿ ਜੇ। ਅਜਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਅਜਨਾਲੇ ਵਿੱਚ ਬੈਠ ਕੇ ਅਜਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ। ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿਤੇ ਜਦੋਂ ਵੀ ਕਿਤੇ ਲੋੜ ਪਊਗੀ, ਪਾਰਟੀ ਜਦੋਂ ਵੀ ਪਾਰਟੀ 'ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ। ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ ਪੰਜਾਬ ਦਾ ਜੰਮਿਆ, ਮੈਂ ਪੰਜਾਬ ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ। ਬਸ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਤੁਸੀਂ 11,000
ਧਾਲੀਵਾਲ ਸਾਹਿਬ, ਇੱਕ ਸਵਾਲ ਜ਼ਿਹਨ ਦੇ ਵਿੱਚ ਸਭ ਦੇ ਹੈ ਕਿ ਆਖਿਰ ਕਾਰਨ ਕੀ ਰਹੇ, ਤੁਹਾਡੀ ਕਾਰਗੁਜ਼ਾਰੀ ਜਾਂ ਕੋਈ ਪੋਲੀਟੀਕਲ ਕਾਰਨ ਹੋਇਆ ਕੀ ਐਸਾ ਕਿ ਇੱਕ ਹੌਲੀ ਹੌਲੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ, ਫਿਰ ਮਹਿਕਮਾ ਹੈ ਹੀ ਨਹੀਂ ਸੀ, ਹੁਣ ਐਨਆਰਆਈ ਮਹਿਕਮਾ ਵੀ ਵਾਪਸ ਲੈ ਕੇ ਅਸਤੀਫਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਦੇਖੋ, 92, 95, ਹੁਣ ਤਾਂ 96 ਐਮਐਲਏ ਆ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ। ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਸਾਨੂੰ 3.5 ਸਾਲ ਬਾਅਦ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ ਸਮਝਦੇ ਹੋ ਤੁਸੀਂ ਬੜੇ ਐਕਟਿਵ ਰਹੇ,
ਨਹੀਂ ਜੀ, ਕਾਰਨ ਤੇ ਵੇਖੋ, ਕਾਰਨ ਵੇਖੋ।
ਧਾਲੀਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 11,000 ਏਕੜ ਜਗ੍ਹਾ ਤੁਸੀਂ ਵਿਹਲੀ ਕਰਾਈ।
ਮੰਤਰੀ ਤਾਂ ਹੋਰ ਵੀ ਸੀਗੇ ਜੀ।